ਕੀਤਾ ਗਿਆ, ਚਾਹੇ ਉਹ ਨੌਜਵਾਨ ਹੈ, ਚਾਹੇ ਕਿਸਾਨ ਹੈ, ਚਾਹੇ ਗਰੀਬ ਆਦਮੀ ਹੈ, ਉਹਨਾਂ ਗਰੀਬ ਆਦਮੀ ਵਾਸਤੇ ਵੀ 3 ਕਰੋੜ ਘਰਾਂ ਦਾ ਜਿਹੜਾ ਹੈ ਉਹ ਪ੍ਰਾਵਧਾਨ ਕੀਤਾ ਗਿਆ। ਇਸ ਕਰਕੇ ਬਹੁਤ ਵਧੀਆ ਬਜਟ ਹੈ ਔਰ ਬਜਟ ਦੇ ਬਾਰੇ 'ਚ ਸਭ ਕੁਝ ਬੜਾ ਡਿਟੇਲ 'ਚ ਪੰਜਾਬ ਨੂੰ ਬੜਾ ਕੁਝ ਦਿੱਤਾ। ਪੰਜਾਬ ਦਾ ਤੇ ਦੇਖੋ, ਪੰਜਾਬ ਵਾਲੇ ਤਾਂ ਹਰ ਵਾਰ ਇਦਾਂ ਹੀ ਕਹਿੰਦੇ ਨੇ ਬਜਟ ਕੁਝ ਨਹੀਂ ਮਿਲਿਆ, ਲੇਕਿਨ ਪੰਜਾਬ ਦਾ ਵੀ ਖਿਆਲ ਕੀਤਾ ਗਿਆ ਔਰ ਪੰਜਾਬ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਬਜਟ।
22,000 ਕਰੋੜ।
ਤੁਹਾਡਾ ਕਹਿਣਾ ਕਿ ਜਿਹੜਾ ਉਹ ਵਿਪਕਸ਼
ਵਿਪਕਸ਼ ਦਾ ਤਾਂ ਕੰਮ ਹੈ ਨਹੀਂ, ਹਰ ਬਜਟ ਤੋਂ ਇੱਦਾਂ ਹੀ ਬੋਲਦੇ ਨੇ। ਕਦੀ ਉਹਨਾਂ ਨੇ ਕਿਹਾ ਹੀ ਨਹੀਂ ਵੀ ਬਜਟ ਠੀਕ ਆਇਆ। ਲੇਕਿਨ ਦੇਖੋ, ਅੱਜ ਆਪਾਂ ਦੇਸ਼ ਦੇਖੀਏ ਕਿਸ ਤਰੀਕੇ ਨਾਲ ਤਰੱਕੀ ਕਰਿਆ ਕਰਦਾ ਦੇਸ਼। ਇਹ ਦੇਖੋ, ਇਕੋਨਮੀ ਵੀ ਮਤਲਬ ਕਿੱਥੇ ਗਈ ਹੈ ਔਰ ਉਸ ਤੋਂ ਬਾਅਦ ਦੇਖੋ ਅੱਜ ਤੀਸਰੇ ਨੰਬਰ, ਚੌਥੇ ਨੰਬਰ ਤੇ ਦੇਸ਼ ਆ ਗਿਆ। ਇਸ ਕਰਕੇ ਬਹੁਤ ਵਧੀਆ ਬਜਟ।
ਦੇਖੋ, ਸਾਡੇ ਪ੍ਰਧਾਨ ਮੰਤਰੀ ਜੀ ਨੇ ਜਿਹੜਾ ਹੁਣ 2024 ਤੇ 25 ਦੇ ਵਿੱਚ ਬਜਟ ਆਇਆ, ਇਹ ਵਿਰੋਧੀ ਸ਼ੋਰ ਮਚਾ ਰਹੇ ਹੈ, कुछ तो लोग कहेंगे, लोगों का काम है कहना, है ਨਾ? ਤਕਰੀਬਨ 23,000 ਕਰੋੜ ਰੁਪਈਆ ਜਿਹੜਾ ਪੰਜਾਬ ਨੂੰ ਇਹਨਾਂ ਨੇ ਦਿੱਤਾ ਸਪੈਸ਼ਲ ਬਜਟ ਵਾਸਤੇ, ਉਹਦੇ ਨਾਲ ਹੀ ਇਹ ਜਿਹੜਾ ਬਜਟ ਸੀ, ਇਹ ਸਿਰਫ ਯੁਵਾ ਵਾਸਤੇ, ਦੇਸ਼ ਦੀ ਮਹਿਲਾਵਾਂ ਨੂੰ ਮਜ਼ਬੂਤ ਕਰਨ ਵਾਸਤੇ, ਅੰਨਦਾਤਾ ਵਾਸਤੇ। ਅੰਨਦਾਤਾ ਦੇ ਵਿੱਚ ਪੂਰੇ ਦੇਸ਼ ਦੇ ਅੰਨਦਾਤਾਵਾਂ ਦੇ ਨਾਲ ਪੰਜਾਬ ਦੇ ਅੰਨਦਾਤਾ ਵੀ ਆਉਂਦੇ। ਲੱਖਾਂ ਕਰੋੜਾਂ ਰੁਪਈਆ ਜਿਹੜਾ ਹੈ ਉਹਦਾ ਬਜਟ ਦੇ ਵਿੱਚ ਪ੍ਰਾਵਧਾਨ ਕੀਤਾ ਗਿਆ, ਨਾ ਕਿ ਸਬਜ਼ ਬਾਗ ਦਿਖਾਏ ਗਏ। ਤੇ ਓਪੋਜੀਸ਼ਨ ਜਿਹੜੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੀ ਹੈ, ਤੁਹਾਡੇ ਮਾਧਿਅਮ ਰਾਹੀਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ। ਉਹਨਾਂ ਨੇ ਐਡਾ ਵਧੀਆ ਬਜਟ ਲਿਆਂਦਾ। ਪੂਰੇ ਹਿੰਦੁਸਤਾਨ ਦੇ ਯੁਵਾਵਾਂ ਵਾਸਤੇ ਇਹ ਬਜਟ ਹੈ, ਮਹਿਲਾਵਾਂ ਵਾਸਤੇ ਹੈ, ਅੰਨਦਾਤਾ ਵਾਸਤੇ ਹੈ ਤੇ ਗਰੀਬ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ। ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਬਹੁਤ ਹੀ ਵਧੀਆ ਬਜਟ ਹੈ। ਜੈ ਹਿੰਦ, ਜੈ ਭਾਰਤ।
ਪੰਜਾਬ ਦੇ ਲਈ ਅਸੀਂ ਬਜਟ ਦੀ ਗੱਲ ਕਰ ਰਹੇ ਹਾਂ। ਇਹ ਜਿਹੜਾ 24-25 ਦਾ ਬਜਟ ਸਾਡੇ ਵਿੱਤ ਮੰਤਰੀ ਆਦਰਨੀਯ ਨਿਰਮਲਾ ਸੀਤਾਰਮਨ ਜੀ ਨੇ ਪੇਸ਼ ਕੀਤਾ ਹੈ, ਇਹਦੇ ਵਿੱਚ ਹਰ ਵਰਗ ਦੇ ਲਈ, ਚਾਹੇ ਉਹ ਕਿਸਾਨੀ ਹੋਏ, ਨੌਜਵਾਨ ਵਰਗ ਹੋਏ, ਉਦਯੋਗ ਹੋਣ, ਵਪਾਰ ਹੋਏ, ਮਹਿਲਾਵਾਂ ਹੋਣ ਔਰ ਵਿਦਿਆਰਥੀ ਔਰ ਨੌਜਵਾਨ ਵਰਗ ਜਿਹੜਾ ਪੜ੍ਹ ਰਿਹਾ ਹੈਗਾ ਉਹ ਹੋਏ, ਇਹਦੇ ਲਈ ਬਹੁਤ ਕੁਝ ਹੈਗਾ। ਮੈਂ ਬੜੇ ਵਿਸਤਾਰ ਦੇ ਨਾਲ ਜਿੱਥੇ ਪਹਿਲੇ ਗੱਲ ਕਰ ਚੁੱਕਾ ਔਰ ਉੱਥੇ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਇਸ ਬਜਟ ਦੇ ਵਿੱਚ ਜਿਹੜੀਆਂ ਪ੍ਰਾਇਓਰਟੀਜ਼ ਉਹਨਾਂ ਨੇ ਫਿਕਸ ਕੀਤੀਆਂ ਹੈ, ਉਹ ਇਸ ਤਰੀਕੇ ਦੇ ਨਾਲ, ਕਿਉਂਕਿ ਸਾਡੇ ਇਸ ਦੇਸ਼ ਦਾ ਆਦਰਨੀਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਦੇ ਅੰਦਰ ਇਹ ਇਤਿਹਾਸ ਰਿਹਾ ਕਿ ਜੋ ਉਹਨਾਂ ਨੇ ਕਿਹਾ, ਉਹ ਕਰਕੇ ਦੱਸਿਆ। ਔਰ ਅੱਜ ਇਸੇ ਕਾਰਨ ਸਾਡੀ ਇਕਨੋਮੀ ਦੁਨੀਆ ਦੇ ਅੰਦਰ ਪੰਜਵੇਂ ਨੰਬਰ ਦੇ ਉੱਪਰ ਪਹੁੰਚ ਚੁੱਕੀ ਹੈ। ਇਸ ਬਜਟ ਦੇ ਅੰਦਰ 11,11,000 ਕਰੋੜ ਇਹ ਇਨਫਰਾਸਟ੍ਰਕਚਰ ਲਈ ਰੱਖਿਆ ਜਾਣਾ। ਹਰ 60% ਸਬਸਿਡੀ, 1 ਕਰੋੜ ਲੋਕਾਂ ਨੂੰ 60% ਸਬਸਿਡੀ ਮਿਲਣੀ ਔਰ 300 ਯੂਨਿਟ ਆਪਣੇ ਘਰ ਦੀ ਛੱਤ ਦੇ ਉੱਪਰ ਜਿਹੜਾ ਹੈਗਾ ਉਹ ਸੋਲਰ ਪਾਵਰ ਯੂਨਿਟ ਦੀ ਜਨਰੇਸ਼ਨ ਕਰਨ ਲਈ, ਔਰ ਉਹਦੇ ਵਿੱਚ ਬਿਜਲੀ ਵੀ ਮੁਫਤ ਔਰ ਤੁਹਾਨੂੰ ਉਹਦਾ ਪੈਸਾ ਵੀ, ਜਿਹੜੀ ਫ੍ਰੀ ਬਿਜਲੀ ਹੋਏਗੀ ਉਹ ਗ੍ਰਿਡ ਦੇ ਵਿੱਚ ਜਾਏਗੀ, ਗ੍ਰਿਡ ਤੁਹਾਨੂੰ ਉਹਦੇ ਪੈਸੇ ਦੇਗਾ। ਐਸਾ ਪ੍ਰਾਵਧਾਨ ਜਿਹੜਾ ਹੈਗਾ ਇਸ ਬਜਟ ਦੇ ਅੰਦਰ ਕੀਤਾ ਗਿਆ। ਔਰ ਮੈਂ ਸਮਝਣਾ ਕਿ ਇਸ ਬਜਟ ਦੇ ਨੂੰ ਅਗਰ ਵਿਸਤਾਰ ਦੇ ਵਿੱਚ ਵੇਖਿਆ ਜਾਏ ਤੇ ਨਾ ਕੇਵਲ ਪੂਰੇ ਦੇਸ਼ ਦੇ ਲਈ, ਹਰ ਵਰਗ ਦੇ ਲਈ, ਬਲਕਿ ਪੰਜਾਬ ਦੇ ਲਈ ਵੀ, ਜਿੱਥੇ ਪੰਜਾਬ ਦੀ ਪੁਲਿਸ ਦੀ ਮਾਡਰਨਾਈਜੇਸ਼ਨ ਦੇ ਲਈ ਕਿੰਨਾ 3400 ਤੋਂ ਵੱਧ ਕਰੋੜ ਰੁਪਏ ਜਿਹੜਾ ਹੈਗਾ ਉਹ ਰੱਖਿਆ ਗਿਆ, 3700 ਤੋਂ ਵੱਧ ਕਰੋੜ ਰੁਪਏ ਰੱਖਿਆ ਗਿਆ। ਪੰਜਾਬ ਦੀ ਬਾਰਡਰ ਰੋਡਸ ਦੇ ਲਈ ਪੈਸੇ ਰੱਖੇ ਗਏ ਹੈ ਬੜੀ ਵੱਡੀ ਸੰਖਿਆ ਦੇ ਅੰਦਰ। ਸੋ ਇਹ ਬਜਟ ਸਾਰੇ ਵਰਗਾਂ ਨੂੰ, ਨਾ ਕੇਵਲ ਉਹਨਾਂ ਦੇ ਦਿਲਾਂ ਨੂੰ ਛੂਏਗਾ, ਇਹਦੇ ਵਿੱਚ ਇਕਨੋਮੀ ਦੇ ਵਿੱਚ ਹੋਰ ਤਰੱਕੀ ਹੋਏਗੀ। ਔਰ ਮੈਂ ਇਸ ਗੱਲ ਦੇ ਲਈ ਆਦਰਨੀ ਪ੍ਰਧਾਨ ਮੰਤਰੀ ਮਾਨਨੀਯ ਨਰਿੰਦਰ ਮੋਦੀ ਜੀ ਨੂੰ ਔਰ ਸਾਡੇ ਵਿੱਤ ਮੰਤਰੀ ਆਦਰਨੀਯ ਨਿਰਮਲਾ ਸੀਤਾਰਮਨ ਜੀ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਦੇਸ਼ ਦੇ ਨਾਲ ਨਾਲ, ਹਰ ਵਰਗ ਦੇ ਨਾਲ ਨਾਲ ਪੰਜਾਬ ਦੇ ਲੋਕਾਂ ਦਾ ਵੀ ਭਰਪੂਰ ਧਿਆਨ ਰੱਖਿਆ।